ਤਿੰਨ ਹਜ਼ਾਰ ਅਸਾਮੀਆਂ ਆਂਗਣਵਾੜੀ ਦੀਆਂ ਅਸੀਂ ਕ੍ਰੀਏਟ ਕਰਕੇ ਭਰਾਂਗੇ ਜੀ। ਕੰਮ ਮਿਲੂਗਾ, ਲੋਕਾਂ ਨੂੰ ਆਸਾਨੀ ਹੋਊਗੀ, ਲੋਕਾਂ ਨੂੰ ਸਹੂਲਤ ਮਿਲੂਗੀ। ਸੋ ਇਹੀ ਸਰਕਾਰਾਂ ਦਾ ਕੰਮ ਹੁੰਦਾ ਹੈ, ਟੈਕਸ ਰਾਹੀਂ ਪੈਸੇ ਲੈਣੇ ਆ, ਸਹੂਲਤਾਂ ਰਾਹੀਂ ਪੈਸੇ ਦੇਣੇ ਆ।
ਮੈਂ ਨੀਲਮ ਰਾਣੀ ਘਨੌਰ ਤੋਂ। ਮੈਂ ਪੀ ਜੀ ਡੀ ਸੀ ਏ ਕੀਤੀ ਸੀ ਤੇ ਉਸ ਤੋਂ ਬਾਅਦ ਮੈਨੇ ਆਂਗਣਵਾੜੀ ਦੇ ਫਾਰਮ ਨਿਕਲੇ ਸੀ, ਜਿਹੜੇ ਮੈਨੇ ਫਿਲ ਕੀਤੇ ਸੀਗੇ, ਤੇ ਉਹਦੇ ਵਿੱਚ ਮੇਰੀ ਜੌਬ ਲੱਗੀ ਇਸੀ ਸਾਲ। ਇਹਦੇ ਵਿੱਚ ਮੈਨੂੰ ਆਂਗਣਵਾੜੀ ਦੀ ਜੌਬ ਹੈ ਜਿਹੜੀ ਬਹੁਤ ਵਧੀਆ ਲੱਗਦੀ ਹੈ। ਇਹਦੇ ਵਿੱਚ ਬੱਚਿਆਂ ਨੂੰ ਅੱਛੀ ਤਰ੍ਹਾਂ ਪੜ੍ਹਾਉਣਾ, ਉਹਨਾਂ ਨੂੰ ਪ੍ਰੀ ਸਕੂਲ ਦੇ ਲਈ ਐਜੂਕੇਸ਼ਨ ਦੇ ਲਈ ਗਾਈਡ ਕਰਨਾ। ਇਹਦੇ ਵਿੱਚ ਪਲੱਸ ਅਸੀਂ ਪ੍ਰੈਗਨੈਂਟ ਜਿਹੜੀਆਂ ਵੂਮੈਨਸ ਨੇ ਨੇ ਉਹਨਾਂ ਦੇ ਲਈ ਅਸੀਂ ਪੀ ਐਮ ਵਾਈ ਦੇ ਫਾਰਮ ਫਿਲ ਕਰਨੇ, ਤੇ ਜਿਹਦੇ ਵਿੱਚ ਜਿਹੜੀਆਂ ਗਰੀਬ ਵਗੈਰਾ ਔਰਤਾਂ ਨੇ, ਉਹਨਾਂ ਨੂੰ ਪੈਸੇ ਪਾਉਂਦੇ ਆ ਸਰਕਾਰ। ਤੇ ਉਸ ਤੋਂ ਬਾਅਦ ਬੱਚਿਆਂ ਨੂੰ ਬੇਸਿਕ ਲਰਨਿੰਗ ਵਗੈਰਾ ਤੇ ਬੇਸਿਕ ਐਕਟੀਵਿਟੀ ਵਗੈਰਾ, ਹੈਂਡ ਵਾਸ਼ਿੰਗ ਵਗੈਰਾ ਹੋ ਗਿਆ, ਬਰਸ਼ਿੰਗ ਹੋ ਗਿਆ। ਭਗਵੰਤ ਮਾਨ ਜੀ ਦਾ thanks ਕਰਦੀ ਹਾਂ ਤੇ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਬੇਰੁਜ਼ਗਾਰ ਤੋਂ ਰੁਜ਼ਗਾਰ ਦਿੱਤਾ।
ਮੈਂ ਸੁਮਨ ਦੇਵੀ, ਪਿੰਡ ਰਾਜਗੜ੍ਹ ਦੀ ਵਸਨੀਕ ਹਾਂ। ਮੈਂ ਬੀ ਏ ਗ੍ਰੈਜੂਏਸ਼ਨ ਕੀਤੀ ਹੋਈ ਹੈ। ਮੈਂ ਆਪਣੀ ਗ੍ਰੈਜੂਏਸ਼ਨ ਤੋਂ ਬਾਅਦ ਆਪਣੀ ਜੋਬ ਲੱਭਦੀ ਸੀ। ਕਈ ਵਾਰ ਟਰਾਈ ਕਰਨ ਤੋਂ ਬਾਅਦ ਵੀ ਮੈਨੂੰ ਨਹੀਂ ਮਿਲੀ। ਮੈਨੂੰ ਪਤਾ ਲੱਗਿਆ ਕਿ ਮਾਨ ਸਰਕਾਰ ਨੇ ਆਂਗਣਵਾੜੀ ਵਰਕਰਸ ਕੀ ਜੋਬ ਨਿਕਾਲੀ ਹੈ, ਤਾਂ ਮੈਂ ਉੱਥੇ ਅਪਲਾਈ ਕੀਤਾ। ਉੱਥੇ ਮੇਰਾ ਸਿਲੈਕਸ਼ਨ ਵੀ ਹੋ ਗਿਆ ਅਤੇ ਮੈਨੂੰ ਇਹ ਜੋਬ ਮਿਲ ਗਈ। ਇਹ ਜੋਬ ਕਰਕੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ। ਮਾਨ ਸਰਕਾਰ, ਬਹੁਤ ਬਹੁਤ ਧੰਨਵਾਦ।